ਵਾਹਿਗੁਰੂ ਵਾਹਿਗੁਰੂ।
ਬਾਬੇ ਸ਼ਟਰ ਚਿੱਟਾ
ਬਾਈ ਪਾਸੇ ਨਹੀਂ।
ਵਧੀਆ ਲੱਗਦਾ।
ਵਾਹਿਗੁਰੂ ਜੀ ਸਤਿਨਾਮ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸਦੇ ਉਠੀ ਜਾਹੇ ਜੇ ਮਹਾਵਾਕ ਅਨੁਸਾਰ। ਮਾਤਾ ਮਨਜੀਤ ਕੌਰ ਜੋ ਕਿ ਪਿਛਲੇ ਦਿਨੀ ਸਤਿਗੁਰਾਂ ਦੇ ਬਖਸ਼ੇ ਹੋਏ ਮਨੁੱਖਾ ਜੀਵਨ ਤੇ ਸੁਆਸਾ ਰੂਪੀ ਪੂੰਜੀ ਨੂੰ ਭੋਗਦੇ ਹੋਏ ਇਸ ਲੋਕ ਤੋਂ ਪਰਲੋਕ ਗਮਨ ਕਰ ਗਏ ਸਨ। ਪਰਿਵਾਰ ਵੱਲੋਂ ਰੂਹ ਦੇ ਭਲੇ ਵਾਸਤੇ ਰੱਖੇ ਗਏ ਸਹਿਜ ਪਾਠਾਂ ਦੇ ਭੋਗ ਅੰਮ੍ਰਿਤ ਵੇਲੇ ਪਾਏ ਗਏ ਸਨ। ਸੋ ਹੁਣ ਸ਼ਬਦ ਕੀਰਤਨ ਸ਼ੁਰੂ ਹੋਣ ਜਾ ਰਹੇ ਨੇ। ਜਿਨ੍ਹਾਂ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਹੈ, ਸੰਗਤਾਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸ਼ਬਦ ਕੀਰਤਨ ਸ਼ੁਰੂ ਹੋਣ ਜਾ ਰਹੇ ਨੇ। ਆਓ ਸਾਰੀਆਂ ਸੰਗਤਾਂ ਸ਼ਬਦ ਕੀਰਤਨ ਦੇ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਜਿਤਨਾ ਵੀ ਸਮਾਂ ਸਤਿਗੁਰ ਪਾਤਸ਼ਾਹ ਜੀ ਨੇ ਆਪਾਂ ਨੂੰ ਗੁਰੂ ਦੀ ਸੰਗਤ ਕਰਨ ਵਾਸਤੇ ਬਖਸ਼ਿਸ਼ ਕੀਤਾ ਹੈ, ਰੂਹ ਦੇ ਭਲੇ ਵਾਸਤੇ ਵੀ ਆਪਾਂ ਅਰਦਾਸ ਬੇਨਤੀ ਕਰਨੀ ਹੈ ਤੇ ਆਪਣਾ ਜੀਵਨ ਸਫਲਾ ਕਰੀਏ। ਆਓ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚ ਕਰਕੇ ਸ਼ਬਦ ਕੀਰਤਨ ਦੇ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ।
ਖੜ ਜਾ, ਖੜ ਜਾ, ਕਰਾਂਗੇ।
ਵਾਹਿਗੁਰੂ।
ਕਿੰਨੀ ਆਉਣਾ ਬਾਹਰ ਉਹ ਤੋਂ ਉੱਪਰ ਚਲਾਈਆਂ ਉਹਦੇ।
ਜਗ ਰਚਨਾ ਸਭ ਝੂਠ ਹੈ। ਜਾਣ ਲਹੋ ਰੇ ਮੀਤ,
ਉਹਦੇ ਜਨਰੇਟਰ ਵੀ ਚੱਲਦਾ ਹੁੰਦਾ ਯਾਰ। ਉਹ ਮੈਂ ਐਵੇਂ ਚਲਾਈ ਜਾਂਦਾ ਗਾ।
ਉਹਨਾਂ ਨੇ ਕਿਹਾ ਮੈਨੂੰ
ਮੈਂ ਇੱਧਰ ਏਸੀ ਚਲਾਉਣਾ ਫੇਰ ਜਾਂਦਾ।
ਉਹ ਏਸੀ ਚਲਾਉਣੇ ਆ ਜਦ ਉਹਨਾਂ ਨੇ ਕਿਹਾ
ਕਹਿ ਨਾਨਕ ਥਿਰ ਨਾ ਰਹਿ।
ਹੁਣ ਉਧਰਲਾ ਲੱਗਣਾ, ਉਧਰਲਾ ਏਸੀ ਕਰਤਾ ਬੰਦ ਗਿਆ।
ਖੜ ਜਾ, ਮੈਂ ਫੋਨ ਲਾਉਣਾ ਤੈਨੂੰ।
ਉਹ ਚੱਲੀ ਜਾਂਦਾ ਉਧਰਲਾ।
ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੋ ਬਾਲੂ ਕੀ
ਇਹ ਕੀ ਗੱਲ ਸਮਝ ਨਹੀਂ ਆਈ। ਇੱਕ ਜਿਹੜੀ ਮਤਲਬ ਸਾਰ ਕੱਲੇ ਏਸੀ ਤਾਂ ਬਾਹਰ
ਰਾਮ ਗਇਓ ਰਾਵਨ ਗਇਓ,
ਜਨਰੇਟਰ ਤੇ
ਜਾ ਕਾ ਬਹੁ ਪਰਵਾਹ।
ਬਾਬਾ, ਜਨਰੇਟਰ ਤੇ ਆ ਸਾਰੇ ਲਾਲ ਜਨਰੇਟਰ ਤੇ
ਆ ਲਾਈਟ ਵੀ ਆਹ ਵਾਲੇ ਵੀ ਉੱਤੇ ਵੀ ਇਕੱਲਾ ਇਕੱਲਾ ਉਹੀ ਪਿਆ ਏਸੀ ਵਾਲਾ।
ਸਾਰੇ ਥੱਲੇ ਇੰਟਰ ਕਨੈਕਸ਼ਨ ਆ ਸਾਡੇ।
ਕਹਿ ਨਾਨਕ
ਉਹ ਕੱਲੇ ਏਸੀ ਜਨਰੇਟਰ ਤੇ ਆ ਜਾਂ ਲਾਈਟ ਸਾਰੀ ਜਨਰੇਟਰ ਤੇ ਆ? ਲਾਈਟ ਸਾਰੀ ਵੀ ਜਨਰੇਟਰ ਤੇ ਕਰ ਦਾਂਗੇ, ਜੇ ਉਹ ਇੱਕ ਅਲੱਗ ਸਥਾਨ ਤੇ ਰੱਖਾਂਗੇ ਲਾਈਟ ਦੇ ਲਈ, ਉਹ ਤੇ ਤਾਰਾਂ ਘੁਮਾ ਦਾਂਗੇ।
ਥਿਰ ਕਛ ਨਹੀਂ।
ਫਿਲਹਾਲ ਏਸੀ ਇਕੱਲੇ ਜਨਰੇਟਰ ਚੱਲੂ, ਠੀਕ ਆ?
ਕਹਿ ਨਾਨਕ ਥਿਰ ਕਛ ਨਹੀਂ।
ਆਪਣੇ ਕੋਲੇ ਆਊਗਾ ਬਾਹਰ
ਸੁਪਨੇ ਜਿਉ ਸੰਸਾਰ।
ਬਾਹਰ।
ਕਹਿ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਇਸ ਵਾਰੀ
ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ,
ਸਾਹਮਣੇ ਕੰਪਿਊਟਰ
ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ
ਥੱਲੇ ਕਰਦਾ ਥੋੜਾ ਥੋੜਾ ਥੱਲੇ ਨੂੰ ਆ ਜਾਵੇ ਮੈਂ।
ਬੰਦ ਕਰ ਦੇ,
ਤੁਮਾਰੇ ਲੇਖੇ, ਇਹੋ
ਹੁਣ ਚੱਲ ਪਈ ਹੁਣ। ਬੰਦ ਕਰ ਦੇ, ਚੱਲ ਪਈ।
ਕਰਨੇ ਤਾਂ ਹੈਗੇ ਆ।
ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਹਮ ਸਰ ਦੀਨ ਦਿਆਲ ਨ ਤੁਮ ਸਰ,
ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਅਬ ਪਤਿਆਰ ਕਿਆ ਕੀਜੈ।
ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਬਚਨੀ ਤੋਰ ਮੋਰ ਮਨ ਮਾਨੈ,
ਬਚਨੀ ਤੋਰ ਮੋਰ ਮਨ ਮਾਨੈ,
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਹਉ ਬਲ ਬਲ ਜਾਉ ਰਾਮਈਆ ਕਾਰਨੇ, ਹਉ ਬਲ ਬਲ ਜਾਉ ਰਾਮਈਆ ਕਾਰਨੇ, ਕਾਰਨ ਕਵਨ ਅਬੋਲ। ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਬਿਸਰੇ ਤੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਬਿਸਰੇ ਤੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, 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 ਬਹੁਤ ਜਨਮ।
ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪ ਸਾਰੀਆਂ ਸੰਗਤਾਂ ਹੀ ਮਾਤਾ ਮਨਜੀਤ ਕੌਰ ਜੋ ਕਿ ਮਨੁੱਖਾ ਜਨਮ ਪੰਜ ਭੌਤਿਕ ਸਰੀਰ ਨੂੰ ਇਹ ਸੰਸਾਰ ਦੇ ਵਿੱਚੋਂ, ਇਸ ਲੋਕ ਦੇ ਵਿੱਚੋਂ ਪਰਲੋਕ ਗਮਨ ਕਰ ਗਏ ਸਨ। ਸਮੂਹ ਪਰਿਵਾਰ ਦੀ ਰੂਹ ਦੇ ਭਲੇ ਵਾਸਤੇ ਆਪਣੇ ਗ੍ਰਹਿ ਵਿਖੇ ਦਰਗਾਹੀ ਇਲਾਹੀ ਬਾਣੀ ਦੇ ਸਹਿਜ ਪਾਠ ਪ੍ਰਕਾਸ਼ ਕਰਵਾਏ। ਬੜੇ ਸਰਧਾ ਤੇ ਭਾਵਨਾ ਦੇ ਨਾਲ ਗੁਰਬਾਣੀ ਦੇ ਜਾਪ ਤੇ ਸਮੂਹ ਪਰਿਵਾਰ ਨੇ ਸਰਵਣ ਕੀਤੇ ਤੇ ਨਾਲ ਹੀ ਪਾਠੀ ਸਿੰਘਾਂ ਦੀ ਬੇਅੰਤ ਪ੍ਰਕਾਰ ਦੇ ਨਾਲ ਸੇਵਾਵਾਂ ਪਰਿਵਾਰ ਨੇ ਕੀਤੀਆਂ, ਭੋਗ ਪਾਏ ਗਏ ਅੰਮ੍ਰਿਤ ਵੇਲੇ। ਸੋ ਹੁਣ ਸ਼ਬਦ ਕੀਰਤਨ ਸ਼ੁਰੂ ਹੋ ਰਹੇ ਨੇ। ਆਪ ਸਾਰੀਆਂ ਹੀ ਸੰਗਤਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਰਹੇ ਹੋ।